ਟਹਿਣਾ ਜੀ, ਜਾਅਲੀ ਦਵਾਈਆਂ ਦਾ ਕਹਿੰਦੇ ਭਰਮਾਰ ਹੋਈ ਪਈ ਹੈ ਤੇ ਪੈਰਾਸੀਟਾਮੋਲ ਵਰਗੀ ਦਵਾਈ ਵੀ ਜਾਅਲੀ ਨਿਕਲੀ, ਕੀ ਰਿਪੋਰਟ ਆਈ ਹੈ?
ਸਿੰਘ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਤੇ ਬੜੇ ਦੁੱਖ ਦੀ ਗੱਲ ਆ ਵੀ ਭਾਰਤ ਦੇ ਵਿੱਚ ਕੋਈ ਚੀਜ਼ ਵੀ ਸ਼ੁੱਧ ਰਹਿ ਨਹੀਂ ਗਈ। ਉਹਦੀ ਉਦਾਹਰਨ ਆ, ਪੈਰਾਸੀਟਾਮੋਲ ਸਮੇਤ ਅੱਜ 53 ਦਵਾਈਆਂ ਕੁਆਲਿਟੀ ਟੈਸਟ ਦੇ ਵਿੱਚ ਫੇਲ ਪਾਈਆਂ ਗਈਆਂ। ਇਹਦੇ ਵਿੱਚ ਵਿਟਾਮਿਨ, ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਤੋਂ ਇਲਾਵਾ ਐਂਟੀਬਾਇਓਟਿਕਸ ਵੀ ਸ਼ਾਮਲ ਹੈਗੀਆਂ। ਦੇਸ਼ ਦੀ ਸਭ ਤੋਂ ਵੱਡੀ drug regulatory body Central Drug Standard Control Organisation, ਜਿਹਨੂੰ ਅਸੀਂ CDSCO ਵੀ ਕਹਿੰਦੇ ਆ, ਇਹਨੇ ਲਿਸਟ ਜਾਰੀ ਕੀਤੀ ਹੈ। ਇਸ ਲਿਸਟ ਦੇ ਵਿੱਚ ਕੈਲਸ਼ੀਅਮ ਤੇ ਵਿਟਾਮਿਨ D3 supplement, anti diabetes ਦੀਆਂ ਗੋਲੀਆਂ ਤੇ ਹਾਈ ਬਲੱਡ ਪ੍ਰੈਸ਼ਰ ਵੱਖ-ਵੱਖ ਕੰਪਨੀਆਂ ਨੇ ਬਣਾਈਆਂ ਤੇ ਇਹ ਕੰਪਨੀਆਂ ਗੁਣਵੱਤਾ ਦੇ ਪੱਖ ਤੋਂ, ਕੁਆਲਿਟੀ ਦੇ ਪੱਖ ਤੋਂ ਫੇਲ ਸਾਬਤ ਹੋਈਆਂ ਜੀ।
ਤੇ ਕੇਜਰੀਵਾਲ ਨੇ ਕੀ ਲਿਖਿਆ ਚਿੱਠੀ 'ਚ ਮੋਹਨ ਭਾਗਵਤ ਨੂੰ?
ਕੇਜਰੀਵਾਲ ਨੇ ਤਿੰਨ ਚਾਰ ਨੁਕਤੇ ਚੁੱਕ ਲਏ ਜੀ। ਵੈਸੇ ਤਾਂ ਉਹਨਾਂ ਨੇ ਮੋਹਨ ਭਾਗਵਤ ਨੂੰ ਜਿਹੜੀ ਚਿੱਠੀ ਲਿਖੀ ਹੈ, ਉਹਦੇ ਵਿੱਚ ਇੱਕ ਤਾਂ ਗੱਲ ਇਹ ਕਹੀ ਹੈ ਕਿ ਦੂਜੀਆਂ ਪਾਰਟੀਆਂ ਦੇ ਨੇਤਾਵਾਂ ਨੂੰ ਈਡੀ ਜਾਂ ਸੀਬੀਆਈ ਦੀ ਧਮਕੀ ਦੇ ਕੇ ਦੂਜੀਆਂ ਪਾਰਟੀਆਂ ਨਾਲੋਂ ਤੋੜ ਕੇ ਤੇ ਆਪਣੇ ਵੱਲ ਜੋੜਿਆ ਜਾ ਰਿਹਾ, ਤੇ ਕੀ ਇਹ ਸਭ ਕੁਝ ਆਰਐਸਐਸ ਨੂੰ ਮਨਜ਼ੂਰ ਹੈ? ਭ੍ਰਿਸ਼ਟ ਨੇਤਾਵਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ, ਕੀ ਆਰਐਸਐਸ ਨੇ ਕਦੇ ਇਹੋ ਜਿਹੀ ਬੀਜੇਪੀ ਦੀ ਕਲਪਨਾ ਕੀਤੀ ਸੀ? ਬੀਜੇਪੀ ਨੂੰ ਸਹੀ ਦਿਸ਼ਾ ਦੇਣ ਦੀ ਗੱਲ ਕੀਤੀ ਉਹਨਾਂ ਨੇ, ਸਵਾਲ ਕੀਤਾ। ਉਹਨਾਂ ਨੇ ਕਿਹਾ ਜੀ ਕਿ ਆਰਐਸਐਸ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਬੀਜੇਪੀ ਗਲਤ ਰਾਹ ਦੇ ਉੱਤੇ ਜਾਵੇ ਤਾਂ ਉਹਨੂੰ ਸਹੀ ਰਾਹ ਦੇ ਉੱਤੇ ਲਿਆਂਦਾ ਜਾਵੇ। ਕਦੇ ਪ੍ਰਧਾਨ ਮੰਤਰੀ ਮੋਦੀ ਨੂੰ ਗਲਤ ਕੰਮਾਂ ਤੋਂ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਜੇਪੀ ਨੱਡਾ ਨੇ ਲੋਕ ਸਭਾ ਚੋਣਾਂ ਦੇ ਵਿੱਚ ਕਿਹਾ ਸੀ ਕਿ ਹੁਣ ਬੀਜੇਪੀ ਨੂੰ ਆਰਐਸਐਸ ਦੀ ਲੋੜ ਨਹੀਂ। ਇਸ ਬਿਆਨ ਦੇ ਉੱਤੇ ਆਰਐਸਐਸ ਦੇ ਵਰਕਰਾਂ ਨੂੰ ਝਟਕਾ ਲੱਗਾ ਸੀ। ਤੁਸੀਂ ਇਹਦੇ ਬਾਰੇ ਕੀ ਸੋਚਦੇ ਆ? ਤੇ ਸਭ ਤੋਂ ਮਹੱਤਵਪੂਰਨ ਸਵਾਲ ਕੇਜਰੀਵਾਲ ਨੇ ਚਿੱਠੀ ਦੇ ਵਿੱਚ ਇਹ ਕੀਤਾ ਕਿ 75 ਸਾਲ ਦਾ ਤੁਸੀਂ ਰਿਟਾਇਰਮੈਂਟ ਹੀ ਕਾਨੂੰਨ ਬਣਾਇਆ ਸੀ ਵੀ ਬੀਜੇਪੀ ਦੇ ਵਿੱਚ ਜਿਹੜਾ ਨੇਤਾ 75 ਸਾਲ ਦਾ ਹੋ ਗਿਆ ਉਹ ਚੋਣ ਨਹੀਂ ਲੜ ਸਕੂਗਾ, ਉਹਨੂੰ ਮਾਰਗਦਰਸ਼ਕ ਮੰਡਲ 'ਚ ਪਾ ਦਿਆਂਗੇ। ਉਹਨਾਂ ਨੇ ਕਿਹਾ ਜੀ ਮੁਰਲੀ ਮਨੋਹਰ ਜੋਸ਼ੀ, ਲਾਲ ਕ੍ਰਿਸ਼ਨ ਅਡਵਾਨੀ, ਇਹਨਾਂ ਨੂੰ ਰਿਟਾਇਰ ਕਰ ਦਿੱਤਾ, ਪਰ ਕੀ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਤੇ ਉਹਨਾਂ ਨੂੰ ਵੀ ਇਸ 75 ਸਾਲ ਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਲੈ ਕੇ ਆਉਂਗੇ ਜਾਂ ਫਿਰ ਗੱਲਾਂ ਹੀ ਸੀਗੀਆਂ ਜੀ?
ਤੁਹਾਡੇ ਖਿਆਲ 'ਚ ਕੇਜਰੀਵਾਲ ਆਰਐਸਐਸ ਤੇ ਬੀਜੇਪੀ ਦੇ ਵਿਚਕਾਰ ਫਾਨਾ ਕੱਢਣਾ ਚਾਹੁੰਦਾ ਤਾਂ ਕਿ ਉਹਨੂੰ ਕੋਈ ਸਿਆਸੀ ਫਾਇਦਾ ਪਹੁੰਚ ਜਾਏ?
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਇਹਨਾਂ ਸਵਾਲਾਂ ਦਾ ਉੱਤਰ ਮਿਲਣਾ ਹੀ ਨਹੀਂ। ਇਹ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਮੋਹਨ ਭਾਗਵਤ ਹੋਰਾਂ ਨੇ ਇਹਨਾਂ ਸਵਾਲਾਂ ਦਾ ਉੱਤਰ ਦੇਣਾ ਨਹੀਂ, ਤੇ ਜਦੋਂ ਸਵਾਲਾਂ ਦਾ ਉੱਤਰ ਨਾ ਮਿਲਿਆ ਸਵਾਲ ਜਿਉਂਦੇ ਰਹਿਣਗੇ ਤੇ ਕੇਜਰੀਵਾਲ ਦੇ ਸਵਾਲ ਤਰੋ ਤਾਜ਼ਾ ਰਹਿਣਗੇ ਤੇ ਹਰ ਵਾਰ ਇਹ ਸਿਆਸਤ ਦੇ ਵਿੱਚ ਚੱਲੀ ਜਾਊਗਾ ਵੀ ਉੱਤਰ ਦਿਓ ਪਹਿਲਾਂ, ਉੱਤਰ ਦਿਓ ਪਹਿਲਾਂ, ਉੱਤਰ ਦਿਓ। ਤੇ ਵੈਸੇ 75 ਸਾਲ ਵਾਲੀ ਗੱਲ ਤਾਂ ਵਾਜਬ ਵੀ ਹੈ, ਇਹ ਤਾਂ ਲੋਕ ਸਭਾ ਦੀਆਂ ਚੋਣਾਂ ਮੌਕੇ ਵੀ ਗੱਲ ਚੱਲੀ ਸੀ।
ਕੰਗਣਾ ਰਣੌਤ ਦੇ ਦਿਮਾਗੀ ਤਵਾਜ਼ਨ ਬਾਰੇ ਬੜੀ ਬਹਿਸ ਹੋ ਰਹੀ ਹੈ। ਉਹਨਾਂ ਨੇ ਪਹਿਲਾਂ ਤਾਂ ਇੱਕ ਬਿਆਨ ਦੇ ਦਿੱਤਾ, ਹੁਣ ਮਾਫੀ ਮੰਗ ਲਈ।
ਹਾਂ ਬਿਲਕੁਲ ਜੀ, ਕੰਗਣਾ ਰਣੌਤ ਨੂੰ ਜਿੰਨਾ ਮਰਜ਼ੀ ਰੋਕੀ ਜਾਓ, ਉਹਨੇ ਕੁਝ ਨਾ ਕੁਝ ਤਾਂ ਕਹਿਣਾ ਹੀ ਹੁੰਦਾ। ਕੰਗਣਾ ਰਣੌਤ ਨੇ ਲੰਘੇ ਕੱਲ੍ਹ ਇਹ ਗੱਲ ਕਹੀ ਸੀ ਕਿ ਜਿਹੜੇ ਖੇਤੀ ਕਾਨੂੰਨ ਆ ਇਹ ਵਾਪਸ ਲਿਆਉਣੇ ਚਾਹੀਦੇ ਆ। ਉਹਨੇ ਇਹ ਗੱਲ ਕਹੀ ਸੀ ਕਿ ਕਿਸਾਨ ਆਪ ਹੀ ਇਸ ਗੱਲ ਦੀ ਮੰਗ ਕਰਨ ਮੋਦੀ ਸਰਕਾਰ ਤੋਂ ਵੀ ਉਹ ਕਾਨੂੰਨ ਬਹੁਤ ਚੰਗੇ ਸੀਗੇ, ਖੇਤੀ ਕਾਨੂੰਨ ਬੜੇ ਚੰਗੇ ਸੀ, ਕਿਸਾਨੀ ਦੇ ਹਿੱਤ ਦੇ ਵਿੱਚ ਸੀ, ਸਾਨੂੰ ਇਸ ਗੱਲ ਦਾ ਭੁਲੇਖਾ ਰਹਿ ਗਿਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਵਾਪਸ ਲਿਆਉਣ ਦੀ ਮੰਗ ਕੀਤੀ ਜਾਵੇ ਕਿਸਾਨਾਂ ਦੇ ਵੱਲੋਂ। ਹੁਣ ਬੀਜੇਪੀ ਨੂੰ ਪੈ ਗਿਆ ਘੇਰਾ ਜੀ ਹਰਿਆਣੇ ਦੇ ਵਿੱਚ। ਕਾਂਗਰਸ ਨੇ ਗੱਲ ਕਹੀ ਹੈ ਕਿ ਆਹ ਬੀਜੇਪੀ ਦੀ ਸੋਚ ਆ, ਕਿਸੇ ਵੀ ਵੇਲੇ ਇਹ ਮੁੜ ਕੇ ਲਿਆ ਸਕਦੇ ਖੇਤੀ ਕਾਨੂੰਨ। ਹੁਣ ਇਸ ਗੱਲ ਦੇ ਉੱਤੇ ਜਦੋਂ ਬੀਜੇਪੀ ਨੇ ਅੱਡ ਕਰ ਲਿਆ ਖੁਦ ਨੂੰ ਕੰਗਣਾ ਦੇ ਬਿਆਨ ਤੋਂ, ਤੇ ਜਦੋਂ ਉਹਨੂੰ ਘੇਰਾ ਜਿਹਾ ਪੈ ਗਿਆ ਕੰਗਣਾ ਨੂੰ ਵੀ ਭਾਈ ਹੁਣ ਤਾਂ ਮੇਰੇ ਮਗਰ ਵੀ ਕੋਈ ਨਹੀਂ ਖੜਾ, ਅੱਜ ਉਹਨੇ ਵੀ ਬਿਆਨ ਆਪਦਾ ਪਲਟ ਲਿਆ। ਕਹਿੰਦੀ ਜੀ ਜੇਕਰ ਮੇਰੇ ਇਸ ਬਿਆਨ ਦੇ ਨਾਲ ਕਿਸੇ ਦੀ ਭਾਵਨਾ ਤੇ ਸੱਟ ਵੱਜੀ ਹੈ, ਮੈਂ ਮਾਫੀ ਚਾਹੁੰਦੀ ਹਾਂ ਤੇ ਮੈਂ ਆਪਦੇ ਸ਼ਬਦ ਵਾਪਸ ਲੈਂਦੀ ਹਾਂ। ਕਹਿੰਦੀ ਜੀ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਹੁਣ ਇਕੱਲੀ ਕਲਾਕਾਰ ਨਹੀਂ ਹਾਂ, ਹੁਣ ਤਾਂ ਮੈਂ ਬੀਜੇਪੀ ਦੀ ਸੇਵਾਦਾਰ ਵੀ ਹਾਂ, ਮੈਨੂੰ ਹੁਣ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਜੀ।
ਅੱਛਾ, ਪੰਚਾਇਤੀ ਚੋਣਾਂ 15 ਅਕਤੂਬਰ ਨੂੰ ਨੇ, ਐਤਕੀ ਕਿਵੇਂ ਵੱਖਰੀਆਂ ਹੋਣੀਆਂ ਨੇ ਪੰਚਾਇਤੀ ਚੋਣਾਂ ਪਹਿਲਾਂ ਵਾਲੀਆਂ ਚੋਣਾਂ ਨਾਲੋਂ?
ਦੇਖੋ ਜੀ, ਗੱਲ ਇਹ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਇਹ ਵੱਖਰੀਆਂ ਇੱਕ ਤਾਂ ਇਸ ਗੱਲੋਂ ਆ ਵੀ ਲੰਮੇ ਸਮੇਂ ਤੋਂ ਪੰਚਾਇਤਾਂ ਹੈ ਹੀ ਨਹੀਂ ਪੰਜਾਬ 'ਚ, ਪੰਚਾਇਤਾਂ ਭੰਗ ਕੀਤੇ ਨੂੰ ਤਾਂ ਬੜਾ ਲੰਮਾ ਸਮਾਂ ਹੋ ਗਿਆ। ਇਸ ਵੇਲੇ ਪੰਜਾਬ ਦੇ ਵਿੱਚ ਖੇਤੀਬਾੜੀ ਦੇ ਜਿਹੜੇ ਪੰਚਾਇਤ ਅਧਿਕਾਰੀ ਆ ਉਹ ਕੰਮਕਾਜ ਦੇਖਦੇ ਆ। ਪੰਚਾਇਤਾਂ ਭੰਗ ਕਰਤੀਆਂ, ਲੰਮੇ ਸਮੇਂ ਤੋਂ ਇਹ ਮਾਮਲਾ ਲਟਕੀ ਜਾਂਦਾ। ਤੇ ਹੁਣ ਜਿਹੜੀ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਮੁੱਛਾਂ ਨੂੰ ਤਾਅ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਕਿਉਂਕਿ ਅੱਜ ਚੋਣ ਕਮਿਸ਼ਨ ਦੇ ਵੱਲੋਂ 15 ਅਕਤੂਬਰ ਐਲਾਨ ਦਿੱਤੀ ਗਈ ਹੈ ਤਰੀਕ। ਪੰਜਾਬ ਦੇ ਵਿੱਚ ਸਰਪੰਚ ਤੇ ਪੰਚ ਜਿਹੜੇ ਆ ਉਹ ਚੁਣੇ ਜਾਣਗੇ 15 ਅਕਤੂਬਰ ਨੂੰ। ਤੇ ਨਵੀਂ ਜਾਣਕਾਰੀ ਇਹ ਆ ਕਿ ਜਿਹੜੀ ਨਾਮਜ਼ਦਗੀ ਪੱਤਰ ਭਰਨ ਦੀ ਸ਼ੁਰੂਆਤ ਆ ਇਹ 27 ਸਤੰਬਰ ਤੋਂ ਹੋਣੀ ਆ। 4 ਅਕਤੂਬਰ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਆ। 5 ਅਕਤੂਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਊਗੀ। 7 ਅਕਤੂਬਰ ਨੂੰ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਆਖਰੀ ਮਿਤੀ ਹੈ ਤੇ 15 ਅਕਤੂਬਰ ਨੂੰ ਵੋਟਾਂ ਪੈਣਗੀਆਂ ਤੇ ਉਸੇ ਦਿਨ ਹੀ ਨਤੀਜੇ ਆ ਜਾਣਗੇ ਆਥਣ ਤੱਕ। ਪੰਜਾਬ ਦੀ ਸਰਕਾਰ ਨੇ ਕਿਹਾ ਵੀ ਜਿਹੜੇ ਪਿੰਡ ਦੇ ਵਿੱਚ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਊਗੀ ਅਸੀਂ 5 ਲੱਖ ਰੁਪਈਆ ਦੇਵਾਂਗੇ ਪਿੰਡ ਦੇ ਵਿਕਾਸ ਲਈ। ਸਿੰਘ ਸਾਹਿਬ ਭਾਵੇਂ ਉਹ ਦੇਣ ਜਾਂ ਨਾ ਦੇਣ ਪੈਸੇ, ਇਹ ਬਾਅਦ ਦੀ ਗੱਲ ਆ, ਪਰ ਮੇਰਾ ਦਿਲ ਕਹਿਣਾ, ਮੇਰਾ ਮਨ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਵੰਡੀਆਂ ਪਹਿਲਾਂ ਬਹੁਤ ਪਈਆਂ, ਅਕਾਲੀਆਂ ਦੀਆਂ, ਕਾਂਗਰਸੀਆਂ ਦੀਆਂ, ਆਪ ਦੀਆਂ, ਪੱਤੀਆਂ ਦੀਆਂ, ਗਲੀਆਂ ਦੀਆਂ, ਲੰਬੜਦਾਰੀ ਦੀਆਂ, ਬੜਾ ਕੁਝ ਚੱਲਦਾ। ਸੋ ਵੱਧ ਤੋਂ ਵੱਧ ਐਤਕੀ ਜਿਹੜੀਆਂ ਉਹ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ। ਕੋਈ ਨਾ ਕੋਈ ਢੁੱਚਰ ਜਿਹੀ ਡਾਹੁਣ ਵਾਲਾ ਹਰ ਪਿੰਡ ਦੇ ਵਿੱਚ ਹੁੰਦਾ ਜਿਹੜਾ ਕਿ ਚੰਗੇ ਭਲੇ ਕੰਮ ਨੂੰ ਵੀ ਤੋੜ ਦਿੰਦਾ ਹੁੰਦਾ। ਐਤਕੀ ਉਹ ਕੁਝ ਨਾ ਹੋਵੇ ਤੇ ਸੁਖਾਵੇਂ ਤਰੀਕੇ ਨਾਲ ਪੰਜਾਬ ਦੇ ਵਿੱਚ ਪੰਚਾਇਤਾਂ ਚੁਣੀਆਂ ਜਾਣ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਅੱਛਾ, ਹਰ ਸੂਬੇ ਦੀ ਸ਼ਾਇਦ ਕਰਜ਼ੇ ਦੀ ਕੋਈ ਲਿਮਟ ਹੈ, ਪੰਜਾਬ ਦੀ ਕਿੰਨੀ ਹੈ ਤੇ ਕੀ ਪੰਜਾਬ ਉਸ ਲਿਮਟ ਨੂੰ ਪਾਰ ਕਰ ਗਿਆ?
ਹਾਂ ਬਿਲਕੁਲ ਜੀ, ਮੈਂ ਇਸ ਖਬਰ ਨੂੰ ਪੜ੍ਹ ਕੇ ਖੁਦ ਵੀ ਬੜਾ ਹੈਰਾਨ ਆ ਵੀ ਪੰਜਾਬ ਦੇ ਸਿਰ ਕਰਜ਼ਾ ਕਿੰਨਾ ਤੇ 10,000 ਕਰੋੜ ਨੂੰ ਵਧਾਉਣ ਦੀ ਮੰਗ ਕੀਤੀ ਗਈ ਸੀ ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਇਸ ਮੰਗ ਨੂੰ ਪ੍ਰਵਾਨ ਕਰ ਲਿਆ ਗਿਆ। ਕੇਂਦਰ ਸਰਕਾਰ ਨੇ ਪੰਜਾਬ ਦੀ ਕਰਜ਼ਾ ਹੱਦ ਬਹਾਲ ਕਰਨ ਦਾ ਹੁੰਗਾਰਾ ਭਰ ਦਿੱਤਾ ਤੇ ਪੰਜਾਬ ਸਰਕਾਰ ਨੇ ਸਿੰਘ ਸਾਹਿਬ ਕੇਂਦਰ ਦੇ ਕੋਲੋਂ ਸੂਬੇ ਦੀ ਕਰਜ਼ਾ ਹੱਦ ਦੇ ਵਿੱਚ 10,000 ਕਰੋੜ ਰੁਪਏ ਦੇ ਵਾਧੇ ਦੀ ਮੰਗ ਕੀਤੀ ਸੀ। ਪੰਜਾਬ ਦੀ ਚਾਲੂ ਵਿੱਤੀ ਵਰ੍ਹੇ ਦੇ ਵਿੱਚ ਕਰਜ਼ਾ ਲੈਣ ਦੀ ਹੱਦ 30,400 ਤੇ 64 ਕਰੋੜ ਰੁਪਈਆ ਤੇ ਸੂਬਾ ਸਰਕਾਰ ਇਸ ਸੀਮਾ ਤੋਂ ਵੱਧ 10,000 ਕਰੋੜ ਰੁਪਈਏ ਦਾ ਹੋਰ ਕਰਜ਼ਾ ਵਧਾਉਣਾ ਚਾਹੁੰਦੀ ਸੀ ਤੇ ਉਹ ਵਧ ਗਿਆ। ਤੇ ਉਸ ਤੋਂ ਅਗਲੀ ਗੱਲ ਹੈ ਜੀ, ਪੰਜਾਬ ਦੇ ਸਿਰ ਦੇ ਉੱਤੇ ਕਰਜ਼ਾ ਪਹਿਲਾਂ ਬਹੁਤ ਆ ਤੇ ਕਰਜ਼ੇ ਦੇ ਬਾਰੇ ਖਬਰਾਂ ਬੜੀਆਂ ਆਉਂਦੀਆਂ ਰਹਿੰਦੀਆਂ, ਪਰ ਜਦੋਂ ਪੰਜਾਬ ਦੇ ਵਿੱਚ ਹਰ ਚੀਜ਼ ਮੁਫਤ ਦੀ, ਆਟਾ, ਦਾਲ, ਬਿਜਲੀ, ਬੱਸਾਂ ਦਾ ਸਫ਼ਰ, ਤੇ ਫਿਰ ਪੰਜਾਬ ਦੇ ਵਿੱਚੋਂ ਜਾਣਾ ਤਾਂ ਹੈ ਹੀ, ਜਦੋਂ ਆਉਣ ਵਾਲੇ ਰਾਹ ਤਾਂ ਹੈ ਨਹੀਂ ਗੇ। ਕਿਉਂਕਿ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ 20,000 ਕਰੋੜ ਰੁਪਈਆ ਤਾਂ ਮੈਂ ਰੇਤੇ ਦੇ ਵਿੱਚੋਂ ਹੀ ਲਿਆਇਆ ਕਰਨਾ ਪੰਜਾਬ ਦੇ ਲਈ, ਮੇਰੇ ਕੋਲ ਸਾਰਾ ਹਿਸਾਬ ਕਿਤਾਬ ਬਣਾਇਆ। ਮੈਨੂੰ ਚੰਗੀ ਤਰ੍ਹਾਂ ਚੇਤੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲੇ 65-70 ਹਜ਼ਾਰ ਕਰੋੜ ਰੁਪਈਏ ਦਾ ਪ੍ਰਬੰਧ ਤਾਂ ਉਦਾਂ ਹੀ ਮੇਰੇ ਖੀਸੇ ਦੇ ਵਿੱਚ ਪਾਇਆ ਹੋਇਆ, ਮੈਨੂੰ ਜਾਣਕਾਰੀ ਬਹੁਤ ਆ ਵੀ ਕਿੱਥੋਂ ਕਿੱਥੋਂ ਪੈਸੇ ਆਉਣੇ ਆ। ਹੁਣ ਉਹਨਾਂ ਥਾਵਾਂ ਤੋਂ ਕੁਝ ਨਹੀਂ ਆ ਰਿਹਾ ਜੀ।
ਬਾਕੀ ਕਿਹੜਾ ਇਹ ਆਗੂ ਆਮ ਆਦਮੀ ਪਾਰਟੀ ਦਾ ਜਿਹੜਾ ਗਿੱਦੜਬਾਹੇ ਤੋਂ ਆਜ਼ਾਦ ਖੜਾ ਹੋ ਗਿਆ?
ਸਿੰਘ ਸਾਹਿਬ, ਗੱਲ ਪਹਿਲੀ ਤਾਂ ਇਹ ਜੀ ਕਿ ਦੇਖੋ ਹਾਲੇ ਨਾ ਜਿਵੇਂ ਬਿਨਾਂ ਪਾਣੀ ਤੋਂ ਜਰਾਬਾਂ ਲਾਹੁਣ ਵਾਲੀ ਗੱਲ ਆ ਇਹ, ਹਾਲੇ ਗਿੱਦੜਬਾਹਾ ਦੀ ਕੋਈ ਚੋਣ ਦਾ ਐਲਾਨ ਨਹੀਂ ਹੋਇਆ, ਪਰ ਜਿਹਨੂੰ ਜਿਹਨੂੰ ਚਾਅ ਵੀ ਮੈਂ ਚੋਣ ਲੜਨੀ ਆ ਤੇ ਉਹ ਇਸ ਵੇਲੇ ਮੈਦਾਨ ਦੇ ਵਿੱਚ ਨਿਤਰਿਆ ਹੋਇਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆ ਗਿੱਦੜਬਾਹਾ ਖੇਤਰ ਤੋਂ ਡਾਕਟਰ ਇਕਬਾਲ ਸਿੰਘ ਰਾਮੇਆਣਾ, ਉਹਨਾਂ ਨੇ ਆਪਦੇ ਪੋਸਟਰ ਆਪੇ ਹੀ ਲਵਾਤੇ ਆ, ਕਿਉਂਕਿ ਨਾ ਤਾਂ ਹਾਲੇ ਗਿੱਦੜਬਾਹੇ ਦੀ ਚੋਣ ਦਾ ਐਲਾਨ ਹੋਇਆ, ਨਾ ਤਰੀਕ ਦਾ, ਨਾ ਮਹੀਨੇ ਦਾ ਐਲਾਨ ਹੋਇਆ, ਪਰ ਉਹਨਾਂ ਨੇ ਆਪਣਾ ਨਾਂ ਆਪੇ ਹੀ ਐਲਾਨ ਲਿਆ। ਉਹ ਕਹਿੰਦੇ ਜੀ ਮੈਂ ਤਾਂ ਆਜ਼ਾਦ ਤੌਰ ਤੇ ਚੋਣ ਲੜੂੰਗਾ, ਮੈਨੂੰ ਪਤਾ ਵੀ ਸਾਡੀ ਪਾਰਟੀ ਹੁਣ ਪਹਿਲਾਂ ਵਾਂਗੂ ਨਹੀਂ, ਇਹ ਸਧਾਰਨ ਬੰਦਿਆਂ ਨੂੰ ਨਹੀਂ, ਖਾਸ ਬੰਦਿਆਂ ਨੂੰ, ਕਿਸੇ ਹੋਰ ਬੰਦੇ ਨੂੰ ਟਿਕਟ ਦੇਊਗੀ, ਪਰ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੂੰਗਾ ਤੇ ਆਹ ਮੈਂ ਆਪਦੇ ਪੋਸਟਰ ਲਾਉਣੇ ਸ਼ੁਰੂ ਕਰਤੇ ਆ।
ਸੋ ਪੰਜਾਬ ਦੇ ਕਿਹੜੇ-ਕਿਹੜੇ ਪੁਲਿਸ ਅਫਸਰ ਨੇ ਜਿਹੜੇ ਚੋਟੀ ਦੇ ਸ਼ਫਲ ਕਰ ਦਿੱਤੇ ਆ?
ਹਾਂ ਬਿਲਕੁਲ ਜੀ, ਮੈਂ ਤੁਹਾਨੂੰ ਤਿੰਨਾਂ ਚਾਰਾਂ ਦਾ ਵੇਰਵਾ ਸਾਂਝਾ ਕਰ ਦਿੰਦਾ ਜੀ। ਉੱਦਾਂ ਪੰਜਾਬ ਦੀ ਸਰਕਾਰ ਨੇ ਅੱਜ 22 IPS ਅਧਿਕਾਰੀਆਂ ਦੀ ਟਰਾਂਸਫਰ ਕੀਤੀ ਆ। ਉਹਦੇ ਵਿੱਚ ਅਜੇ ਗਾਂਧੀ ਨੂੰ ਮੋਗੇ ਦਾ SSP ਲਾਇਆ ਗਿਆ ਤੇ ਗੁਰਪ੍ਰੀਤ ਸਿੰਘ ਭੁੱਲਰ ਨੂੰ ਅੰਮ੍ਰਿਤਸਰ ਦਾ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ। ਨੌ ਨਿਹਾਲ ਸਿੰਘ ਨੂੰ ADGP internal vigilance cell ਤੇ SPS Parmar ਨੂੰ ADGP law and order ਬਣਾਇਆ ਗਿਆ ਤੇ ਜਿਹੜੇ ਇਹ ਹੁਕਮ ਹੈਗੇ ਬਦਲੀਆਂ ਵਾਲੇ, ਇਹ ਤੁਰੰਤ ਲਾਗੂ ਕਰ ਦਿੱਤੇ ਗਏ ਜੀ।
ਸੋ ਹਰਿਆਣੇ ਦੇ ਵਿੱਚ ਕਾਂਗਰਸੀ ਉਮੀਦਵਾਰ ਕਹਿੰਦਾ ਕਿ ਮੇਰੀ ਜਾਨ ਨੂੰ ਖਤਰਾ ਹੈ।
ਹਾਂ ਬਿਲਕੁਲ ਜੀ, ਗੋਕੁਲ ਸੇਤੀਆ ਇਹਦਾ ਨਾਂ ਹੈਗਾ ਜੀ, ਹਰਿਆਣੇ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਆ, ਸਿਰਸਾ ਵਿਧਾਨ ਸਭਾ ਖੇਤਰ ਤੋਂ ਕਾਂਗਰਸ ਦਾ ਉਮੀਦਵਾਰ ਆ। ਮੁਕਾਬਲਾ ਇਹਦਾ ਹੈਗਾ ਜੀ ਗੋਪਾਲ ਕਾਂਡਾ ਨਾਲ। ਗੋਪਾਲ ਕਾਂਡਾ ਜਿਹਦੇ ਨਾਲ ਉਦੋਂ ਇੱਕ ਏਅਰ ਹੋਸਟਸ ਦਾ ਵਿਵਾਦ ਵੀ ਜੁੜਿਆ ਸੀ, ਜਿਹਨੇ ਖੁਦਕੁਸ਼ੀ ਕਰ ਲਈ ਸੀ ਕਿਸੇ ਵੇਲੇ, ਉਹਦੇ ਨਾਲ ਮੁਕਾਬਲਾ ਇਹਦਾ ਬੜਾ ਤਿੱਖਾ ਹੈਗਾ। ਇਹਨੂੰ ਬੰਬੀਹਾ ਗੈਂਗ ਦੀਆਂ ਧਮਕੀਆਂ ਆਉਂਦੀਆਂ ਤੇ ਜਿਹਦੇ ਕਰਕੇ ਪਤਾ ਲੱਗਾ ਜੀ ਕਿ ਇਹਦੀ ਸਿਕਿਉਰਿਟੀ ਦੇ ਵਿੱਚ ਅੱਜ ਵਾਧਾ ਕਰ ਦਿੱਤਾ ਗਿਆ ਹੈ।
ਸੋ ਜਥੇਦਾਰ ਸਾਹਿਬ ਕੋਈ ਫੈਸਲਾ ਲੈਣਗੇ ਹੁਣ, ਖਾਸ ਫੈਸਲਾ ਹੋਏਗਾ ਕੋਈ?
ਦੇਖੋ, ਆਸ ਇਸ ਗੱਲ ਦੀ ਕੀਤੀ ਜਾ ਰਹੀ ਹੈ ਥਿੰਦ ਸਾਹਿਬ ਵੀ ਇਸ ਹਫ਼ਤੇ ਦੇ ਵਿੱਚ ਵਿੱਚ ਜਥੇਦਾਰ ਸਾਹਿਬ ਨੇ ਜਿਹੜੇ ਗਿਆਨੀ ਰਘਬੀਰ ਸਿੰਘ, ਸ਼ਾਇਦ ਉਹ ਫੈਸਲਾ ਲੈ ਲੈਣਗੇ, ਕਿਉਂਕਿ 2007 ਤੋਂ ਲੈ ਕੇ 17 ਤੱਕ ਜਿਹੜੇ ਅਕਾਲੀ ਦਲ ਦੇ ਮੰਤਰੀ ਸਨ, ਉਹਨਾਂ ਸਾਰਿਆਂ ਨੇ ਆਪੋ ਆਪਣਾ ਸਪਸ਼ਟੀਕਰਨ ਦਿੱਤਾ। ਜਦੋਂ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਹੁਣ ਜਥੇਦਾਰ ਸਾਹਿਬ ਬਾਕੀ ਵੱਖ-ਵੱਖ ਧਾਰਮਿਕ ਸਮਾਗਮਾਂ ਤੋਂ ਸ਼ਾਇਦ ਥੋੜ੍ਹੀ ਜਿਹੀ ਫੁਰਸਤ ਦੇ ਵਿੱਚ ਵੀ ਹੈਗੇ ਆ, ਤੇ ਮੰਨਿਆ ਜਾ ਰਿਹਾ ਵੀ ਇਸੇ ਹਫ਼ਤੇ ਦੇ ਵਿੱਚ ਵਿੱਚ ਕਿਸੇ ਵੀ ਦਿਨ ਜਥੇਦਾਰ ਸਾਹਿਬ ਅਕਾਲੀ ਦਲ ਦੇ ਬਾਰੇ ਫੈਸਲਾ ਲੈ ਲੈਣਗੇ। ਜਿਹੜੇ ਜਿਹੜੇ ਅਕਾਲੀ ਆਗੂਆਂ ਨੇ ਸਪਸ਼ਟੀਕਰਨ ਦਿੱਤਾ, ਕਿਹਨੂੰ ਕੀ ਸਜ਼ਾ ਲਾਉਣੀ ਆ, ਕੀ ਕਰਨਾ ਤੇ ਕੀ ਨਹੀਂ ਕਰਨਾ, ਇਹਦੇ ਬਾਰੇ ਫੈਸਲਾ ਆ ਸਕਦਾ ਜੀ।
ਤੇ ਖਨੌਰੀ ਦੇ ਬਾਰਡਰ ਤੇ ਬੜੀ ਟ੍ਰੈਜਡੀ ਹੋਈ, ਕੋਈ ਖੁਦਕੁਸ਼ੀ ਕਰ ਗਿਆ ਕਿਸਾਨ?
ਹਾਂ ਬਿਲਕੁਲ ਜੀ, ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਆਪਾਂ ਸਿੰਘ ਸਾਹਿਬ ਜਾਣਦੇ ਕਿ ਕਿਸਾਨ ਲੰਮੇ ਸਮੇਂ ਤੋਂ ਬੈਠੇ ਆ, 6 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ। ਤੇ ਇੱਕ ਕਿਸਾਨ ਆ ਜਿਹੜਾ ਜੀ ਗੁਰਮੀਤ ਸਿੰਘ, ਪਿੰਡ ਹੈਗਾ ਜੀ ਠੂਠਿਆਂ ਵਾਲੀ ਮਾਨਸਾ ਜ਼ਿਲ੍ਹੇ ਦੇ ਵਿੱਚ।
ਹੂੰ ਹੂੰ
ਇਹ ਕਰਜ਼ੇ ਤੋਂ ਬੜਾ ਪਰੇਸ਼ਾਨ ਸੀ ਤੇ ਅੱਜ ਇਹਨੇ ਉੱਥੇ ਖਨੌਰੀ ਬਾਰਡਰ ਦੇ ਉੱਤੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ।
ਪੰਜਾਬ ਦਾ ਮੌਸਮ ਕਿਹੋ ਜਿਹਾ ਟਹਿਣਾ ਜੀ?
ਪੰਜਾਬ ਦੇ ਵਿੱਚ ਅੱਜ ਕੁਝ ਕੁ ਥਾਵਾਂ ਤੇ ਸਿੰਘ ਸਾਹਿਬ ਕਣੀਆਂ ਪਾਈਆਂ, ਪਰ ਫਰਕ ਕੋਈ ਨਹੀਂ ਪਿਆ ਮੌਸਮ ਨੂੰ। ਪੰਜਾਬ ਦੇ ਵਿੱਚ ਗਰਮੀ ਆ, ਪੰਜਾਬ ਦੇ ਵਿੱਚ ਹੁੰਮ ਜਿਹੇ ਵਾਲਾ ਗੁੰਮ ਜਿਹੇ ਵਾਲਾ ਮੌਸਮ ਹੈਗਾ ਤੇ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ 24 ਘੰਟੇ ਦੇ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ ਜੀ।